ਅਮਰੀਕਾ ਦੇ ਵਿੱਚ ਟਰੱਕ ਚਲਾਉਣ ਵਾਲੇ Harjinder Singh, ਜਿਸ ਦੇ ਦੁਆਰਾ ਯੂ ਟਰਨ ਲੈਣ ਦੇ ਕਰਕੇ ਜੋ ਕਿ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ, ਤੇ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋਇਆ ਸੀ ਤੇ ਹਰ ਇੱਕ ਪੰਜਾਬੀ ਜੋ ਕਿ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਖੜ ਗਿਆ ਸੀ ਤੇ ਹਰ ਕੋਈ ਇਹੀ ਕਹਿਣ ਲੱਗ ਗਿਆ ਸੀ ਕਿ ਹਰਜਿੰਦਰ ਸਿੰਘ ਦੇ ਕੋਲੋਂ ਗਲਤੀ ਹੋਈ ਹੈ, ਗੁਸਤਾਖੀ ਹੋਈ ਹੈ, ਪਰ ਉਸ ਦੀ ਸਜ਼ਾ ਜਿਹੜੀ ਹੈ ਉਹ ਇੰਨੀ ਲੰਮੀ ਨਾ ਦਿੱਤੀ ਜਾਵੇ। ਜਿੱਥੇ ਪੰਜਾਬੀ ਖੜ ਜਾਣ ਤੇ ਉੱਥੇ ਸਰਕਾਰਾਂ ਵੀ ਝੁਕ ਜਾਂਦੀਆਂ ਨੇ। ਸਰਕਾਰਾਂ ਦੀ ਕੀ ਮਜਾਲ ਹੈ ਕਿ ਉਹ ਇਸ ਵਿਸ਼ੇ ਦੇ ਉੱਪਰ ਕੁਝ ਬੋਲਣ ਨਾ। ਹੁਣ ਇੱਕ ਵੱਡੀ ਅਪਡੇਟ, ਇੱਕ ਵੱਡੀ ਖਬਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇਹ ਖਬਰ ਜੁੜੀ ਹੋਈ ਹੈ ਭਾਰਤ ਦੇ ਪ੍ਰਧਾਨ ਮੰਤਰੀ Narendra Modi ਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਾਰੇ। ਜੀ ਹਾਂ, ਜਿੱਥੇ ਪੰਜਾਬੀ ਜੋ ਕਿ ਲਗਾਤਾਰ ਪਟੀਸ਼ਨਾਂ ਪਾ ਰਹੇ ਨੇ, ਲਗਾਤਾਰ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਟਰੰਪ ਨੂੰ, ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਵਿਦੇਸ਼ ਮੰਤਰੀ ਨੂੰ ਅਤੇ ਉਧਰ ਅਮਰੀਕਾ ਦੇ ਵਿਦੇਸ਼ ਮੰਤਰੀ ਨੂੰ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਕਿ ਹਰਜਿੰਦਰ ਸਿੰਘ ਟਰੱਕ ਡਰਾਈਵਰ ਹੈ, ਉਸ ਦੀ ਜੋ ਸਜ਼ਾ ਹੈ ਉਹ ਮੁਆਫ ਕੀਤੀ ਜਾਵੇ, ਉਸ ਦੀ ਸਿਰਫ ਤੇ ਸਿਰਫ ਜੁਰਮਾਨੇ ਤੱਕ ਹੀ ਸੀਮਿਤ ਰੱਖੀ ਜਾਵੇ। ਤੇ ਹੁਣ ਪੰਜਾਬੀਆਂ ਦੇ ਇਸ ਦਬਾਅ ਦੇ ਵਿੱਚ ਆ ਕੇ ਭਾਰਤ ਦੇ ਪ੍ਰਧਾਨ ਮੰਤਰੀ Narendra Modi ਨੇ ਜਦੋਂ ਟਰੰਪ ਨੂੰ ਫੋਨ ਲਾ ਲਿਆ ਤੇ ਕਹਿ ਦਿੱਤੀਆਂ ਸਿੱਧੀਆਂ ਗੱਲਾਂ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਤੋਂ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਜੋ ਕਿ ਹਰਜਿੰਦਰ ਸਿੰਘ ਟਰੱਕ ਡਰਾਈਵਰ ਹੈ, ਉਸ ਦੀ ਜੋ ਸਜ਼ਾ ਸਭ ਤੋਂ ਪਹਿਲਾਂ 110 ਸਾਲ ਦੀ ਕਰ ਦਿੱਤੀ ਸੀ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਲਗਾਤਾਰ ਪੰਜਾਬੀ ਪਟੀਸ਼ਨਾਂ ਪਾ ਰਹੇ ਨੇ, ਪੰਜਾਬੀ ਲੋਕ ਇਹ ਕਹਿ ਰਹੇ ਨੇ ਕਿ ਇਸ ਤੋਂ ਗਲਤੀ ਹੋਈ ਹੈ, ਇਹ ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ, ਇਹ ਗਲਤੀ ਕਿਸੇ ਵੀ ਟਰੱਕ ਡਰਾਈਵਰ ਦੇ ਕੋਲੋਂ ਹੋ ਸਕਦੀ ਹੈ, ਕਿਉਂਕਿ ਯੂ ਟਰਨ ਲੈਣ ਦੇ ਨਾਲ ਜੋ ਕਿ ਗੱਡੀ ਜੋ ਹੈ ਉਹ ਟਰੱਕ ਦੇ ਵਿੱਚ ਟਕਰਾ ਗਈ ਤੇ ਇਸ ਤੋਂ ਬਾਅਦ ਉਹਨਾਂ ਤਿੰਨ ਲੋਕਾਂ ਦੀ ਮੌਤ ਹੋ ਗਈ। ਪਰ ਕੀ ਉਹ ਤਿੰਨ ਲੋਕਾਂ ਦੇ ਬਾਰੇ ਕਦੇ ਕਿਸੇ ਨੇ ਜ਼ਿਕਰ ਕੀਤਾ? ਗਲਤੀ ਤਾਂ ਉਹਨਾਂ ਦੀ ਵੀ ਸੀ, ਉਹ ਸ਼ਰਾਬ ਦੇ ਰੱਜੇ ਹੋਏ ਸੀ। ਸ਼ਰਾਬ ਦੇ ਰੱਜੇ ਉਹਨਾਂ ਲੋਕਾਂ ਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਕਿ ਅੱਗੇ ਕੋਈ ਟਰੱਕ ਯੂ ਟਰਨ ਲੈ ਰਿਹਾ ਹੈ। ਤੇ ਘੱਟੋ ਘੱਟ ਤੁਸੀਂ CCTV footage ਦੇ ਵਿੱਚ ਵੀ ਜੇਕਰ ਚੈੱਕ ਕਰੋਗੇ, 200 ਫੁੱਟ ਤੱਕ ਜੋ ਗੈਪ ਉਹ ਮੌਜੂਦ ਸੀ। ਜਿਹੜਾ ਡਰਾਈਵਰ 200 ਫੁੱਟ ਤੇ ਗੱਡੀ ਨਹੀਂ ਰੋਕ ਸਕਦਾ, ਜਾਂ ਤਾਂ ਉਹ ਸ਼ਰਾਬ ਦੇ ਨਸ਼ੇ ਵਿੱਚ ਹੈ ਤੇ ਜਾਂ ਫਿਰ ਉਸ ਨੂੰ ਅਮਰੀਕਾ ਦੀ ਸਰਕਾਰ ਨੇ ਐਵੇਂ ਹੀ ਲਾਇਸੈਂਸ ਦੇ ਦਿੱਤਾ ਨੀਂਦਾਂ ਦੇ ਵਿੱਚ। ਹੁਣ ਆਪਾਂ ਇਹ ਗੱਲ ਕਰੀਏ, ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਜੋ Truck driver Harjinder Singh ਹੈ, ਹਰਜਿੰਦਰ ਸਿੰਘ ਦੇ ਕੋਲੋਂ ਜੋ ਗਲਤੀ ਹੋਈ ਹੈ ਉਸ ਨੂੰ ਸਿਰਫ ਤੇ ਸਿਰਫ ਜੁਰਮਾਨੇ ਤੱਕ ਹੀ ਸੀਮਿਤ ਰੱਖਿਆ ਜਾਵੇ। ਅਮਰੀਕਾ ਦੀ ਸਰਕਾਰ ਨੂੰ ਐਡੀ ਵੱਡੀ ਸਜ਼ਾ ਜੋ ਹੈ ਉਸ ਨੂੰ ਨਹੀਂ ਦੇਣੀ ਚਾਹੀਦੀ। ਬਾਕੀ ਹੁਣ ਜੋ ਪੰਜਾਬ ਹੈ ਹੜ੍ਹਾਂ ਦੀ ਮਾਰ ਵਿੱਚ ਜੂਝ ਰਿਹਾ ਹੈ, ਤੇ ਮੈਨੂੰ ਇਹ ਲੱਗਦਾ ਕਿ ਪੰਜਾਬੀ ਇਸ ਮੁੱਦੇ ਨੂੰ ਹੁਣ ਭੁੱਲ ਚੁੱਕੇ ਨੇ, ਹੁਣ ਆਪਣੇ ਵੱਲ ਦੇਖ ਰਹੇ ਨੇ ਕਿ ਪੰਜਾਬ ਦੇ ਵਿੱਚ ਤਾਂ ਹੜ੍ਹ ਆਏ ਹੋਏ ਨੇ। ਪਰ ਆਪਾਂ ਉਸ ਨੌਜਵਾਨ ਦੇ ਬਾਰੇ ਵੀ ਸੋਚੀਏ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ। ਤਾਂ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।